ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਅਸੀਂ ਲੱਕੜ ਦਾ ਸੈਟਅਪ ਕਰ ਰਹੇ ਹਾਂ ਆਪਣੇ ਘਰ ਦੇ ਮੂਹਰੇ, ਜਿਹੜਾ ਸਾਡਾ ਫਰੰਟ ਡੋਰ ਆ ਉਹਦੇ ਨਾਲ। ਕਰਨਾ ਮੈਂ ਪਿਛਲੇ ਸਾਲ ਸੀਗਾ ਕੰਮ, ਪਰ ਪਿਛਲੇ ਸਾਲ ਹੋ ਨਹੀਂ ਪਾਇਆ ਕਿਉਂਕਿ ਇਕੱਲਾ ਸੀ ਮੈਂ। ਤੇ ਇਸ ਵਾਰੀ ਇੰਡੀਆ ਤੋਂ ਲੱਕੜ ਦਾ ਮਿਸਤਰੀ ਮੰਗਾਇਆ ਤੇ ਉਹਦਾ ਉਹ ਤੁਹਾਨੂੰ ਸਾਰਾ ਕੰਮ ਕਰਕੇ ਦਿਖਾਊਗਾ ਕਿੱਦਾਂ ਕੀਤਾ ਜਾਂਦਾ। ਤੇ ਤੁਸੀਂ ਪਹਿਲਾਂ ਦੇਖ ਲਓ ਜਗ੍ਹਾ ਜਿੱਥੇ ਉਹ ਕੰਮ ਕਰਨਾ ਆ। ਇਹ ਸਾਰਾ ਇੱਥੇ ਬਹੁਤ ਗੰਦਾ ਜਿਹਾ ਸੀਗਾ ਮੂਹਰੇ, ਤੇ ਮੈਨੂੰ ਸੀਗਾ ਕਿ ਇਹ ਸਾਰਾ ਇੱਥੋਂ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਸਮਾਨ ਸਮੂਨ ਅਸੀਂ ਸਾਰਾ ਲੈ ਆਏ ਆ ਤੇ ਹੁਣ ਜਗਦੀਸ਼ ਵੀ ਤਿਆਰ ਵਾ ਕੰਮ ਕਰਨ ਲਈ। ਲੱਕੜ ਦਾ ਕੰਮ ਬਹੁਤ ਤਕੜਾ ਮਿਸਤਰੀ ਹੈ ਇਹ ਇੰਡੀਆ ਦੇ ਵਿੱਚ ਮੁੰਡਾ। ਇਹਦਾ ਇਹਦਾ ਵੀਜ਼ਾ ਇਸ ਕੰਮ ਤੇ ਹੀ ਲਵਾਇਆ ਗਿਆ। ਤੇ ਆਹ ਸਮਾਨ ਸਾਰਾ ਇੱਧਰ ਖਲਾਰਾ ਪਿਆ ਹੈ ਹੱਲੇ, ਤੇ ਫਿਰ ਜਦੋਂ ਬਣ ਜਾਊਗਾ ਤੇ ਫਿਰ ਤੁਹਾਨੂੰ ਦਿਖਾਉਣੇ, ਨਾਲ ਨਾਲ ਬਣਾਏ ਆ ਤੇ ਨਾਲ ਨਾਲ ਤੁਹਾਨੂੰ ਫਿਰ ਅਸੀਂ ਦਿਖਾਉਣੇ ਆ। ਜੋਰਾ ਵੀ ਥੋੜੀ ਹੈਲਪ ਕਰੂਗਾ। ਜੋਰੇ ਨੇ ਹੈਲਪ ਇਹ ਕਰਨੀ ਆ ਤੇ ਬਸ ਇਹਨੇ ਆ ਮੂੰਹ 'ਚ ਨਿੱਪਲ ਪਾ ਕੇ ਤੇ ਦੇਖਣਾ ਆ। ਓਕੇ ਜੋਰੇ, ਚੁੱਪ ਰਹਿਣਾ ਵਾ, ਇਹੀ ਹੈਲਪ ਵਾ। ਓਕੇ ਜੀ, ਫਿਰ ਦਿਖਾਉਣੇ ਤੁਹਾਨੂੰ ਨਾਲ ਨਾਲ। ਠੀਕ ਆ ਜੀ। ਆਹ ਮੁੰਡਾ ਵੀ ਆਇਆ ਜੀ ਨਾਲ ਇਹਦੇ, ਇਹ ਨਾਲ ਹੀ ਹੁੰਦਾ ਇਹਦੇ, ਜਗਦੀਸ਼ ਦੇ ਨਾਲ ਹੀ ਕੰਮ ਕਰਦਾ। ਹੋਰ ਭਾਜੀ ਕਿੱਦਾਂ ਫੇਰ ਤੁਹਾਨੂੰ ਲੱਗਾ ਇੱਥੇ Nanu Norway?
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਚੰਗਾ ਲੱਗਾ ਆ ਕੇ?
ਬਹੁਤ ਵਧੀਆ।
ਚੰਗੀ ਗੱਲ ਆ। ਚੱਕ ਰਹੇ ਪੱਥਰ ਫੇਰ?
ਹੋਰ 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 ਭਾਜੀ।
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ।
ਇੰਜੋਏ ਹੋ ਰਿਹਾ?
ਪੂਰਾ ਪੂਰਾ ਇੰਜੋਏ ਕਰ ਰਹੇ ਆ।
ਚਲੋ ਵਧੀਆ ਗੱਲ ਆ। ਇਹ ਆ ਕਿ ਗਰਮੀ ਹੈ ਨੀ ਗੀ, ਇਹ ਬਚਾਅ ਆ ਇੱਥੇ।
ਹਾਂ, ਗਰਮੀ ਤੋਂ ਪੂਰੀ ਰਾਹਤ ਆ। ਇੰਡੀਆ ਤਾਂ ਬਹੁਤ ਹੋਰ ਹੋਰ ਇੰਡੀਆ ਬਹੁਤ ਜ਼ਿਆਦਾ ਗਰਮੀ ਹੋ ਗਈ ਆ, ਉੱਥੇ ਸੰਤਾਲੀ ਡਿਗਰੀ ਟੈਂਪਰੇਚਰ ਮੈਂ ਇੱਕ ਦਿਨ ਦੇਖਿਆ, ਬਹੁਤ ਜ਼ਿਆਦਾ ਗਰਮੀ ਹੋ ਗਈ ਆ।
ਇੰਡੀਆ ਦਾ ਬਹੁਤ ਗਰਮੀ ਹੈ ਨਾ ਲੱਗਦੀ ਹੋਣੀ। ਓਕੇ, ਬਹੁਤ ਜ਼ਿਆਦਾ ਹੈ। ਇੱਥੇ ਤਾਂ ਇਹ ਆ ਠੰਡਾ ਮੌਸਮ ਆ। ਰਾਤ ਕੱਲ ਦੋ ਦਿਨ ਪਹਿਲਾਂ ਮਾੜੀ ਜਿਹੀ ਗਰਮੀ ਹੋਈ ਤਾਂ ਮੀਂਹ ਪੈ ਗਿਆ ਰਾਤ।
ਹਾਂ,
ਹੁਣ ਤਾਂ ਰਾਤ ਠੀਕ ਲੱਗਾ ਹੋਣਾ ਸੌਣ ਲੱਗੇ।
ਬਹੁਤ ਵਧੀਆ। ਅੱਜ ਵੀ ਬੱਦਲ ਪੂਰਾ ਹੋਏ ਆ, ਸ਼ਾਇਦ ਅੱਜ ਵੀ ਮੀਂਹ ਆ ਜਾਵੇ।
ਹਾਂ ਚਲੋ ਖਿੱਚੋ ਕੰਮ ਫਿਰ।
ਹੂੰ। ਹੋਰ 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 ਕੰਮ ਨੂੰ ਪੂਰਾ ਖਿੱਚ ਰਹੇ ਆ।
ਹਾਂ ਉਹੀ ਫਟਾਫਟ ਕਰੋ ਫਿਰ, ਕਹੋਗੇ ਆਪਾਂ ਫਿਰ ਬਾਅਦ ਚ ਜਾਣਾ ਕਿਤੇ ਕੰਮ ਹੋਰ, ਤੇ ਦੋ ਕੁ ਘੰਟਿਆਂ ਦਾ ਆਪਾਂ ਨਿਬੇੜਨਾ ਇਹ।
ਹੂੰ ਹੂੰ।
ਆ ਮਿਸਤਰੀ ਉਧਰ, ਉਹਨੂੰ ਫੋਨ ਆਇਆ ਇੰਡੀਆ ਤੋਂ, ਉਹਦਾ ਉੱਥੇ ਹੋਰ ਨੂੰ ਕੰਮ ਕੰਮ ਕਰਨੀ ਮਿਲਿਆ ਹੋਰ। ਸਰਦਾਰ ਸਾਹਿਬ ਲੱਗੇ ਆ।
ਹਜੇ ਆ ਏਰੀਏ ਦੇ ਵਿੱਚ ਮਿੱਟੀ ਪੈਣੀ ਆ ਪੂਰੀ, ਹਜੇ ਲੈਵਲ ਥੋੜਾ ਰਹਿੰਦਾ ਸਾਡਾ ਤੇ ਹੁਣ ਲੈਵਲ ਕੱਢ ਰਹੇ ਆ ਤੇ।
ਓਕੇ ਓਕੇ, ਉਹ ਤਾਂ ਤੁਸੀਂ ਹੁਣ ਜਿੱਦਾਂ ਕਰਨਾ ਠੀਕ ਆ ਕਰ ਦੋ, ਆਪਾਂ ਨੂੰ ਨਹੀਂ ਇਸ ਬਾਰੇ ਪਤਾ ਹੈਗਾ ਕੀ ਕਰਨਾ ਤੁਸੀਂ।
ਹੈ ਰੇਤਾ, ਇਹ ਇੰਡੀਆ ਵਾਲੀ ਨਹੀਂ ਮਿੱਟੀ ਹੈਗੀ, ਪੰਜਾਬ ਵਾਲੀ। ਪੰਜਾਬ 'ਚ ਤਾਂ ਸੋਨਾ ਆ, ਇਹ ਤਾਂ ਬੰਜਰ ਜ਼ਮੀਨਾਂ ਆ। ਫੇਰ ਵੀ ਦੇਖ ਲੈ ਨਾ ਲੋਕਾਂ ਨੇ ਕਿੱਦਾਂ ਰੌਣਕਾਂ ਲਾਈਆਂ ਆ ਬੰਜਰ 'ਚ ਹੀ। ਕਿਉਂ, ਕੀ ਕੀ ਕਹਿ ਰਹੇ ਤੁਸੀਂ ਇਸ ਬਾਰੇ? ਵਧੀਆ ਗੱਲ ਆ ਨਾ, ਪੰਜਾਬ ਦੀ ਮਿੱਟੀ ਸੋਨਾ।
ਹੋਰ ਹੋਰ ਪੰਜਾਬ ਦੀ ਮਿੱਟੀ ਤੇ ਇੱਥੇ ਦੀ ਮਿੱਟੀ ਦਾ ਫਰਕ ਇਹ ਹੀ ਆ, ਪੰਜਾਬ ਦੀ ਮਿੱਟੀ ਜਿਹੜੀ ਆ ਉਹ ਪੂਰਾ ਸੋਨਾ ਆ, ਜਿੱਥੇ ਟੱਕ ਮਾਰੋ ਐਨ ਟੱਕ ਭਰਿਆ ਹੁੰਦਾ। ਤੇ ਇੱਥੇ ਦੇ ਮਿੱਟੀ ਤੁਹਾਨੂੰ ਮੈਂ ਦਿਖਾਉਣਾ
ਇਹ ਤਾਂ ਬਜਰੀ ਆ,
ਆ ਬਜਰੀ ਆ, ਸਾਰੀ ਬਜਰੀ ਸਵਾਹ ਜਿਹੀ ਮਿੱਟੀ ਆ ਸਾਰੀ।
ਇਹ ਇਦਾਂ ਹੀ ਆ, ਪਹਾੜਾਂ ਆ ਨਾ, ਪਹਾੜ ਤਾਂ ਹੈ ਸਾਰੇ ਆਲੇ ਦੁਆਲੇ। ਯੂਰਪ ਦੇ ਵਿੱਚ ਸਾਰਾ ਪਹਾੜ ਹੀ ਆ, ਕੁਛ ਏਰੀਆ ਆ ਜਿੱਥੇ ਖੇਤੀਬਾੜੀ ਹੁੰਦੀ ਆ। ਇਹ ਸਾਰੀ ਇੱਧਰ ਮਿੱਟੀ ਪਾਊਗਾ ਇੱਧਰੋਂ ਪੱਟ ਕੇ, ਨਾਲੇ ਇੱਥੋਂ ਸਫਾਈ ਉਹ ਹੋ ਜਾਊਗਾ, ਘਾਹ ਨਹੀਂ ਹੋਊਗਾ ਦੁਬਾਰਾ, ਇੱਥੇ ਸਫਾਈ ਹੋ ਜਾਊਗੀ, ਲੈਵਲ ਜਿਹਾ ਹੋ ਜਾਊਗਾ। ਹੋਰ ਭਾਜੀ ਕੀ ਪਲਾਨ ਆ ਤੁਹਾਡਾ ਫਿਰ ਇਸ ਬਾਰੇ?
ਹਾਂਜੀ ਭਾਜੀ।
ਕੀ ਸੋਚਿਆ ਤੁਸੀਂ, ਕਿੱਦਾਂ ਦੀ ਆਈਟਮ ਪੇਸ਼ ਕਰਨੀ ਆ?
ਹੁਣ ਭਾਜੀ ਆਹ ਜਿੱਦਾਂ ਲੱਕੜ ਦਾ ਆਪਾਂ ਬੇਸ ਬਣਾਉਣਾ, ਉੱਥੇ ਰੱਖ ਕੇ ਲੈਵਲ ਕਰਾਂਗੇ ਪਹਿਲਾਂ।
ਓਕੇ, ਇੱਥੇ ਓਕੇ,
ਹਾਂਜੀ, ਫਿਰ ਉੱਤੇ ਲੱਕੜ ਦਾ ਬੇਸ ਬਣਾਵਾਂਗੇ ਤੇ ਉਹਦੇ ਉੱਤੇ ਇੱਕ ਆਉਂਦੇ ਲੱਕੜ ਦੇ ਕਲਿੱਪ ਫਸ ਜਾਂਦੇ ਆ।
ਉਹ ਉਹ ਵਾਲੇ ਜਿਹੜੇ ਆ।
ਹਾਂਜੀ, ਇੱਕ ਤਾਂ ਫਲੋਰ ਬਣ ਜਾਣਾ ਆਹ।
ਓਕੇ, ਇਹ ਤਾਂ ਇੱਦਾਂ ਹੀ ਆ ਜਾਂਦਾ ਰੈਡੀਮੇਡ ਹੀ।
ਹਾਂਜੀ ਹਾਂਜੀ ਭਾਜੀ, ਇਹ ਜਿੱਦਾਂ ਕਲਿੱਪ ਫਸ ਜਾਂਦੇ ਆ, ਫਲੋਰ ਆਪਾਂ ਰੱਖਾਂਗੇ ਉੱਤੇ ਤੇ ਉਹਦੇ ਉੱਤੇ ਫਿਰ ਆਪਾਂ ਸਜਾਵਟ ਕਰਾਂਗੇ, ਗਮਲੇ ਰੱਖਾਂਗੇ।
ਓਕੇ, ਤੇ ਬਹਿਣ ਲਈ ਵੀ ਬਣਾ ਲੈਣਾ ਥੋੜੀ ਜਗ੍ਹਾ, ਕਿਉਂਕਿ ਫਿਰ ਦੋ ਚੇਅਰ ਲਾ ਦਾਂਗੇ ਇੱਥੇ।
ਜੇ ਕਿਸੇ ਨੇ ਬੈਠਣਾ ਬੈਠ ਵੀ ਸਕਦਾ ਚੇਅਰ। ਹਾਂਜੀ, ਜੇ ਕਿਸੇ ਨੇ ਬਹਿਣਾ ਚੇਅਰ ਵੀ ਲਾ ਸਕਦੇ ਆ।
ਹਾਂ, ਸਵੇਰ ਦੀ ਧੁੱਪ ਇੱਥੇ ਸੇਕਿਆ ਕਰਨੀ ਅਸੀਂ, ਸ਼ਾਮ ਦੀ ਤਾਂ ਘਰ ਦੀ ਬੈਕ ਸਾਈਡ ਤੇ ਆ।
ਹੂੰ। ਹੋਰ ਜੀ। ਚਲੋ ਹੁਣ ਸੈਟਅਪ ਕਰੀਏ।
ਭਾਜੀ ਹੈਲਪ ਕਰੋ ਮਾੜੀ ਜੀ ਇਹਨਾਂ ਦੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ। ਆਗਾ
ਥੱਲੇ ਪੂਰਾ ਜਿੱਦਾਂ ਲੈਵਲ ਨਹੀਂ ਹੈਗਾ, ਆਪਾਂ ਪਹਿਲਾਂ ਰੱਖ ਕੇ ਦੇਖਾਂਗੇ, ਫਿਰ ਆਪਾਂ ਲੈਵਲ ਕਰਾਂਗੇ।
ਓਕੇ, ਹਾਂ ਠੀਕ ਆ, ਬਹੁਤ ਵਧੀਆ ਲੈਵਲ ਹੋਇਆ,
ਲੈਵਲ ਹੋ ਗਿਆ ਜੀ ਆਪਣਾ। ਹੁਣ ਹੁਣ ਅਸੀਂ ਕਰਦੇ ਹਾਂ ਸੈਟਅਪ।
ਕਟਿੰਗ ਕੁਟਿੰਗ ਵਧੀਆ ਹੋ ਗਈ ਐ ਨਾ ਪੂਰੀ, ਵਧੀਆ ਨਾਲ ਲੱਗ ਗਿਆ।
ਠੀਕ ਆ ਜੀ। ਇਹ ਨਹੀਂ ਭਾਜੀ ਹੈਗਾ ਜੀ ਆਪਣਾ, ਆਪਣਾ ਉਹ ਆ।
ਘਾਹ ਬਹੁਤ ਹੋ ਗਿਆ ਹੁਣ, ਗਰਮੀਆਂ ਹੋ ਗਈਆਂ ਨਾ। ਇਹ ਕੱਟੇ ਕਟਾਏ ਲਿਆਂਦੇ ਆ?
ਨਹੀਂ ਜੀ, ਆਪੂ ਕੀਤੀ ਸਾਰੀ ਸੈਟਿੰਗ ਇਹ।
ਓਕੇ ਓਕੇ, ਮੈਨੂੰ ਸੀਗਾ ਤੁਸੀਂ ਗਏ ਸੀ ਨਾ ਪਹਿਲਾਂ ਲੈਣ ਸਮਾਨ, ਤਾਂ ਉਦੋਂ ਕੱਟੇ ਕਟਾਏ।
ਹਾਂਜੀ। ਨਹੀਂ ਜੀ, ਆਪੂ ਸੈਟਿੰਗ ਕੀਤੀ, ਮੇਜਰਮੈਂਟ ਸਾਰੀ ਆਪਣੀ ਹੈ ਜੀ ਇਹ।
ਓਕੇ, ਉਹ ਪੱਥਰ ਬੜਾ ਨਿਕਲਿਆ ਥੱਲਿਓਂ।
ਪੱਥਰ ਬਹੁਤ ਪਿਆ ਸੀਗਾ ਜੀ ਇੱਥੇ।
ਸਮਾਨ ਸਮੂਨ ਤਾਂ ਇੱਥੇ ਮਿਲ ਜਾਂਦਾ ਸੌਖਾ ਹੀ ਆ ਨਾ, ਵਧੀਆ ਤਰੀਕੇ ਦਾ ਲੱਗ ਜਾਂਦਾ ਸਾਰਾ।
ਬਹੁਤ ਵਧੀਆ ਭਾਜੀ।
ਹਾਂ, ਪਰ ਇੰਡੀਆ ਦਾ ਇਹ ਆ ਕਿ ਇੰਡੀਆ ਜੇ ਇੰਡੀਆ ਆਉਂਦੇ ਤੁਸੀਂ ਪ੍ਰੇਮ ਦੇ ਗਏ ਹੋਣਾ ਹੀ ਉਹਨੂੰ,
ਸਹੀ ਗੱਲ ਆ।
ਪ੍ਰੇਮ ਕੋ ਬਜਵਾੜੇ ਤੇ ਭੱਠੇ ਤੇ। ਆ ਮੁੰਡਾ ਨਾਲੇ ਹੀ ਰਹਿੰਦਾ ਤੁਹਾਡੇ?
ਹਾਂਜੀ, ਇਹ ਪੱਕਾ ਹੀ ਹੈ ਜੀ ਨਾਲ।
ਓਕੇ। ਹੱਥ ਦੀ ਸਫਾਈ ਇਹਦੀ ਚੰਗੀ ਆ।
ਮੁੰਡਾ ਬਹੁਤ ਕਾਰੀਗਰ ਹੈ ਜੀ ਇਹ।
ਹੂੰ। ਲੱਤਾਂ ਨੇ ਮੈਨੂੰ ਲੱਗਦਾ ਮੁੰਡਾ ਖੇਲਦਾ ਰਿਹਾ, ਕੋਈ ਬਹਿ ਨਹੀਂ ਹੁੰਦਾ ਥੱਲੇ।
ਇਹ ਫੁੱਟਬਾਲ ਬਹੁਤ ਤਕੜਾ ਪਲੇਅਰ ਹੈ ਜੀ ਇੰਡੀਆ।
ਓਕੇ ਓਕੇ, ਪੈਰਾਂ ਪਰ ਬੈਠਿਆ ਨਹੀਂ ਜਾਂਦਾ ਇਹ ਤੋਂ ਤਾਂ।
ਫੁੱਟਬਾਲ ਦਾ ਬਹੁਤ ਜ਼ਿਆਦਾ ਭਾਜੀ, ਫੁੱਟਬਾਲ ਖੇਡਦੇ ਰਹੇ ਆ ਪੰਜਾਬ ਦੇ ਵਿੱਚ।
ਓਕੇ।
ਯਾਨੀ ਕਿ ਕੋਈ ਇਦਾਂ ਦੀ ਗਰਾਊਂਡ ਹੋਊਗੀ ਇਲਾਕੇ ਦੇ ਵਿੱਚ ਜਿੱਥੇ ਨਹੀਂ ਖੇਡੇ।
ਐਜ਼ ਏ ਗੋਲਕੀਪਰ ਤਾਂ ਇਹਨੇ ਬਹੁਤ ਟੂਰਨਾਮੈਂਟ ਖੇਡੇ ਆ ਜੀ।
ਖੇਡ ਖੇਡ ਕੇ ਬਸ
ਓਕੇ।
ਗੋਡੇ, ਯਾਨੀ ਕਿ ਪਹਿਲਾਂ ਇੱਕ ਹੀ ਗੋਡਾ ਹੋਇਆ ਸੀ ਸੱਜਾ, ਉਸ ਤੋਂ ਬਾਅਦ ਫਿਰ ਖੱਬੇ ਨਾਲ ਖੇਡਣਾ ਸ਼ੁਰੂ ਕਰ ਦਿੱਤਾ। ਫਿਰ ਪਿੰਡ ਦੇ ਵਿੱਚ ਇਦਾਂ ਹੁੰਦੀ ਸੀਗੀ ਕਿ ਕਾਕੇ ਚੱਲ, ਤੇਤੋਂ ਬਿਨਾਂ ਖੇਡ ਨਹੀਂ ਹੋਣਾ, ਜਿੱਤ ਨਹੀਂ ਹੋਣਾ।
ਹੁਣ ਉਹ
ਹਾਂ ਹਾਂ, ਬਸ ਸ਼ਾਬਾਸ਼ ਦੇ ਦੇ ਕੇ ਦੇ ਦੇ ਕੇ ਤੋਰ ਲੈਂਦੇ ਸੀ।
ਦੂਆ ਵੀ ਕਰਾ ਲਿਆ।
ਫਿਰ ਤੋਰਦੇ ਤੋਰਦੇ ਕਿ ਹੌਲੀ ਹੌਲੀ ਕਰਦੇ ਫਿਰ ਦੂਜਾ ਗੋਡਾ ਵੀ ਕਰਵਾ ਲਿਆ।
ਚਲ ਕੋਈ ਨਹੀਂ, ਏਦਾਂ ਹੀ ਚੱਲਦੀ ਆ ਜ਼ਿੰਦਗੀ। ਪਲੇਅਰਾਂ ਸੱਟਾਂ ਲੱਗਦੀਆਂ ਰਹਿੰਦੀਆਂ, ਕੁਛ ਨਹੀਂ ਹੁੰਦਾ।
ਹੁਣ ਆਹ ਚੀਜ਼ ਮੈਂ ਤੁਹਾਨੂੰ ਬੈਠ ਕੇ ਦਿਖਾਉਣਾ, ਇੱਕ ਮਿੰਟ। ਇੱਥੇ ਤੱਕ ਹੀ ਜਾ ਹੁੰਦਾ, ਇਸ ਤੋਂ ਥੱਲੇ ਨਹੀਂ ਬੈਠ ਹੁੰਦਾ।
ਇਸ ਤੋਂ ਥੱਲੇ ਤਾਂ ਧਰਤੀ ਆ ਜਾਣੀ ਨਾ ਫੇ। ਲੋ ਭਾਜੀ, ਪੀਓ।
Thank you ਭਾਈ। ਭਾਈ, ਪਾਣੀ ਨਹੀਂ ਸਹੀ।
ਪੀਓ, ਕੋਕ ਪੀਓ, ਐਨਰਜੀ ਆਊਗੀ ਥੋੜੀ।
ਓਕੇ, thank you ਭਾਜੀ।
ਇੱਥੇ ਰੱਖ ਦਿੰਦਾ ਸਰਦਾਰ ਸਾਹਿਬ ਦਾ, ਇੱਥੇ ਰੱਖ ਦਿੰਦੇ ਆ।
ਬੜੀ ਪਿਆਸ ਲੱਗੀ ਸੀ। ਬੜਾ ਨਜ਼ਾਰਾ ਆਇਆ ਭਾਜੀ। ਠੀਕ ਹੈ, ਠੰਡਾ ਆ।
ਸਰਦਾਰ ਸਾਹਿਬ, ਪੀ ਲਓ ਥੋੜਾ ਜਿਹਾ, ਐਨਰਜੀ ਜੀ ਲੈ ਲਓ, ਕੋਕ ਪੀ ਲਓ, ਠੰਡਾ ਠਾਰ, ਮਜ਼ਾ ਆਊਗਾ ਬਹੁਤ, ਠੰਡੀ ਹੋਣਾ ਬਹੁਤ, ਚਿੱਲ ਆ ਚਿੱਲ ਪੂਰੀ। ਆਇਆ ਮਜ਼ਾ?
ਹੋਰ ਹੋਰ
ਆ ਜਿਹੜਾ ਨਿਸ਼ਾਨ ਲਾਇਆ ਤੁਸੀਂ ਇੱਥੋਂ ਆ ਜਿਹੜਾ?
ਹਾਂਜੀ ਭਾਜੀ। ਹਾਂਜੀ ਹਾਂਜੀ।
ਓਕੇ, ਮੈਂ ਵੀ ਮੈਂ ਕਿਹਾ ਟਰਾਈ ਕਰਦਾ।
ਇੱਥੋਂ ਕੱਟ ਦਿਓ ਭਾਜੀ।
ਓਕੇ,
ਭਾਈ ਬੜੀ ਵਧੀਆ ਆਰੀ ਚਲਾਉਂਦੇ ਆ, ਕੰਮ ਕਰਦੇ ਰਹੇ ਲੱਗਦੇ ਤੁਸੀਂ ਵੀ।
ਕਰ ਲਈਦਾ ਮਾੜਾ ਮੋਟਾ, ਤਾਂ ਪਤਾ ਬਾਹਰ ਇੱਥੇ ਕਿਹੜਾ ਕੋਈ ਹੈਲਪ ਕਰਦਾ ਜਾਂ ਕੋਈ ਬੰਦੇ ਲੱਭਦੇ ਆ, ਆਪੇ ਕਰ ਲਈਦਾ ਮਾੜਾ ਮੋਟਾ।
ਵਾਹ, ਸਹੀ ਗੱਲ ਆ, ਸਾਰਾ ਕੁਝ ਆਪ ਹੀ ਕਰਨਾ ਪੈਂਦਾ।
ਹੋਰ ਬਣਾ ਤਾਂ ਮੈਂ ਵੀ ਲੈਣਾ ਸੀ, ਪਰ ਫਿਰ ਇਹਦਾ ਥੋੜਾ ਹੈਲਪ ਚਾਹੀਦੀ ਸੀਗੀ, ਫਿਰ ਮੈਂ ਕਿਹਾ ਚੱਲ ਕੋਈ ਨੀ ਆਉਣਾ ਫਿਰ ਬਣਾ ਲਾਂਗੇ।
ਹੂੰ ਹੂੰ ਪਰ ਥੋੜੀ ਬੰਦਿਆਂ ਦੀ ਹੈਲਪ ਚਾਹੀਦੀ ਤੁਹਾਨੂੰ।
ਬਹੁਤ ਵਧੀਆ ਆ ਇਹ। ਦਵਾਂ ਪੀਣ ਨੂੰ ਕਿ ਅੱਧੇ ਕੁ ਘੰਟੇ ਤੱਕ ਹੋ ਜੂ ਕੰਮ?
ਹੋ ਜਾਣਾ ਭਾਜੀ ਬਸ,
ਆ ਲੈ।
ਫਲੋਰ ਹੀ ਵਿਛਾਉਣਾ ਹੁਣ ਉੱਤੇ ਬਸ, ਬਾਕੀ ਤਾਂ ਹੋ ਗਿਆ।
ਓਕੇ
ਫਲੋਰਿੰਗ ਲੱਗੇ ਕਰਨ ਜੀ, ਬਾਕੀ ਦਾ ਬੇਸ ਹੋ ਗਿਆ ਸਾਡਾ ਤਿਆਰ, ਹੁਣ ਕਿ ਫਲੋਰਿੰਗ ਰਹਿ ਗਈ ਬਸ।
ਓਕੇ, ਆ ਦੇਖੋ ਜੀ, ਸ਼ੁਰੂ ਹੋ ਗਿਆ ਕੰਮ, ਫਲੋਰ ਬਣਨ ਲੱਗ ਪਿਆ। ਸੌਖੇ ਕੰਮ ਹੋ ਗਿਆ। ਥੱਲੇ ਸੁੱਟ ਦੇ ਇਹਨੂੰ। ਚਾਈਨਾ ਚਾਈਨਾ ਹੀ ਛਾਇਆ ਪਿਆ ਨਾ, ਕੀ ਕੁਛ ਬਣਾ ਬਣਾ ਕੇ ਸੁੱਟੀ ਜਾਂਦੇ ਆ, ਰੈਡੀਮੇਡ ਹੀ ਸਭ ਕੁਛ ਆਈ ਜਾਂਦਾ।
ਸਹੀ ਗੱਲ।
ਲਿਆਓ ਲਿਆਓ ਸਿੰਘ ਸਾਹਿਬ।
ਹੋ ਗਏ, ਹੋ ਗਏ ਜੀ।
ਹੁਣ ਸਾਨੂੰ ਕੰਮ ਰੋਕਣਾ ਪੈ ਗਿਆ, ਮੀਂਹ ਤੇਜ਼ ਹੋ ਗਿਆ ਤੇ ਹੁਣ ਇਸ ਕਰਕੇ ਸਮਾਨ ਰੱਖਾਂਗੇ ਇਹਦੇ ਉੱਤੇ, ਤੇ ਹੁਣ ਦੇਖਦੇ ਹਾਂ ਜੇ ਸ਼ਾਮ ਨੂੰ ਥੋੜਾ ਮੀਂਹ ਹਟੂਗਾ ਤਾਂ ਫਿਰ ਕੰਮ ਸ਼ੁਰੂ ਕਰਦੇ ਹਾਂ। ਕੁਛ ਸਮੇਂ ਲਈ ਡਿਲੇ ਕੀਤਾ, ਉਹਨਾਂ ਚਿਰ ਅਸੀਂ ਖਾਣਾ ਖੂਣਾ ਖਾ ਲਾਂਗੇ, ਤਾਂ ਫਿਰ ਜੇ ਫਿਰ ਦੁਬਾਰਾ ਸ਼ੁਰੂ ਕਰਦੇ ਹਾਂ ਜੀ। ਓਕੇ। ਮੀਂਹ ਕਰਕੇ ਕੱਲ੍ਹ ਕੰਮ ਰੋਕਣਾ ਪਿਆ ਸੀ ਤੇ ਫਿਰ ਅੱਜ ਹੁਣ ਬੰਦੇ ਆ ਗਏ ਆ ਸਵੇਰ ਦੇ ਕੰਮ ਤੇ,
ਦਿਹਾੜੀ ਤੇ ਆ ਗਏ
ਦਿਹਾੜੀ ਤੇ ਆ ਗਏ ਆ। ਥੋੜਾ ਜਿਹਾ ਚੇਂਜ ਕਰ ਰਹੇ ਆ ਇਹ, ਥੋੜਾ ਜਿਹਾ ਨਾ ਫੱਟੀਆਂ ਇੱਕ ਦੂਜੇ ਸਹੀ ਤਰੀਕੇ ਨਾਲ ਫਸ ਨਹੀਂ ਰਹੀਆਂ, ਕਿਉਂਕਿ ਥੱਲੇ ਥੋੜਾ ਲੈਵਲ ਦਾ ਚੱਕਰ ਸੀਗਾ। ਹੁਣ ਅੱਜ ਥੋੜਾ ਜਿਹਾ ਪਲਾਈ ਲਿਆਂਦੀ ਆ ਤੇ ਉਹ ਪਹਿਲਾਂ ਵਿਛਾਉਣੀ ਆ ਪਲਾਈ ਥੱਲੇ, ਤਾਂ ਫੇਰ ਉਹਨੂੰ ਕਰਦੇ ਆ ਅੱਜ ਸੈੱਟ।
ਪਲਾਈ ਲਿਆਂਦੀ ਆ ਜੀ ਅੱਜ, ਪਲਾਈ ਹੁਣ ਥੱਲੇ ਵਿਛਣੀ ਆ ਤਾਂ ਫੇਰ ਬਣੂ ਗੱਲ। ਲੁਕਾਕੂ ਅੱਜ ਕੰਮ ਤੇ ਲਾਏ ਆ।
ਕੰਮ ਡਿਲੇ ਹੋਣ ਕਰਕੇ ਹੁਣ
ਫਲੈਟ ਲੇਟ ਆਈ ਆ ਨਾ ਲੁਕਾਕੂ ਦੀ। ਮੰਨ ਗਿਆ ਮੰਨਿਆ ਮੈਂ ਤੈਨੂੰ, ਦਿਮਾਗ ਤੈਨੂੰ ਮੰਨ ਗਿਆ।
ਹਾਂਜੀ।
ਮੈਂ ਕਿਹਾ ਕਿੱਦਾਂ ਵੱਢੂਗਾ, ਮੈਂ ਸੋਚਦਾ ਸੀ ਹਾਂ ਦੇ ਕਿੱਦਾਂ ਟੱਕ ਲਾ ਲੈ ਟੇਢੇ ਮੇਢੇ ਜੇ।
ਉਦਾਂ ਪਤਾ ਜਿਹੜੀ ਪਲਾਈ ਦੂਜੀ ਹੁੰਦੀ ਹੈ ਨਾ ਨਾ ਇਦਾਂ ਦੀ ਲੱਕੜ ਦੀ, ਉਹਦੇ ਵਿੱਚ ਇਦਾਂ ਆਰੀ ਚੱਲ ਜਾਂਦੀ ਆ, ਇਦਾਂ ਜਾਂਦੀ ਇਦਾਂ।
ਹਾਂ ਹਾਂ, ਇਹ ਬੋਰਡ ਆ ਇਹ।
ਇਹਦੇ ਵਿੱਚ ਸਿੱਧੀ ਚੱਲਦੀ ਆ, ਮੁੜਦੀ ਨਹੀਂ ਆਰੀ।
ਹਾਂ ਓਏ ਕਿਉਂ ਇਹਨੂੰ ਕਹਿੰਦੇ ਆ ਦਿਮਾਗ ਦੀ ਖੇਡ। ਅੱਜ ਕੱਲ੍ਹ ਪੈਸੇ ਹੀ ਦਿਮਾਗ ਦੇ ਆ ਬਸ, ਜਿੰਨਾ ਮਰਜੀ ਭੱਜੀ ਜਾ ਦਿਲ ਸਿਰ ਤੇ ਭਾਰ ਰੱਖ ਕੇ, ਕਿਸੇ ਨੇ ਨਹੀਂ ਪੁੱਛਣਾ। ਬਸ ਖੇਡ ਸਾਰੀ ਦਿਮਾਗ ਦੀ ਰਹਿ ਗਈ ਆ। ਅਗਲੇ ਕਹਿੰਦੇ ਉਹਦਾ ਕੀ, ਮੈਂ ਦੀ ਤੇਰੇ ਮੈਂ ਮਸ਼ੀਨ ਲਿਆ ਕੇ ਚਕਾ ਲੂੰ,
ਹਾਂ
ਪਰ ਦਿਮਾਗ ਚਾਹੀਦਾ ਆ ਜਿਹੜਾ ਤੁਸੀਂ ਕਰਕੇ ਦਿਖਾ ਰਹੇ ਆ ਤੁਹਾਨੂੰ, ਕੰਪਨੀ ਨੂੰ, ਸਾਡੇ ਮਾਲਕ ਨੂੰ ਕੀ ਫਾਇਦਾ ਹੋ ਰਿਹਾ ਤੁਹਾਡੇ ਕੋਲੋਂ, ਉਹ ਦਿਮਾਗ ਆ ਬਸ। ਭਾਰ ਚੁਕਾਉਣ ਵਾਲੇ ਉਹ ਕਹਿੰਦਾ ਬਥੇਰੇ ਆ ਮੇਰੇ ਕੋਲ ਬੰਦਾ। ਇੰਨਾ ਬਣ ਕੰਪਲੀਟ ਹੋ ਗਿਆ ਜੀ, ਬਹੁਤ ਸੋਹਣਾ ਬਣ ਰਿਹਾ। ਤੇ ਆਹ ਥੋੜੀ ਹੁਣ ਕਟਿੰਗ ਹੋਣੀ ਲੱਗਣੀ ਹੈ ਇੱਥੇ, ਪੀਸ ਕੱਟ ਕੇ ਤੇ ਹੁਣ ਉਹ ਕੱਟ ਰਿਹਾ ਇੱਧਰ, ਕਟਿੰਗ ਦਾ ਕੰਮ ਚੱਲ ਰਿਹਾ ਹੁਣ। ਕਟਿੰਗ ਇਹ ਔਖੀ ਆ ਨਾ ਸਭ ਤੋਂ ਹੁੰਦੀ, ਐਂਡ ਕਰਨਾ, ਫਿਨਿਸ਼ਿੰਗ ਜਿਹੜੀ ਆ ਨਾ ਇਹੀ ਔਖੀ ਹੁੰਦੀ ਐ ਐਂਡ ਤੇ।
ਫਿਨਿਸ਼ਿੰਗ ਔਖੀ ਸਭ ਤੋਂ।
ਇੱਥੇ ਇੱਕ ਫੱਟੀ ਲੱਗਣੀ ਆ ਬਾਹਰਲੀ ਸਾਈਡ, ਫਿਰ ਅੱਜ ਸੰਡੇ, ਅੱਜ ਤਾਂ ਮਿਲਣੀ ਨਹੀਂ, ਹੁਣ ਕੱਲ੍ਹ ਲਿਆਵਾਂਗੇ ਤੇ ਫਿਰ ਕੱਲ੍ਹ ਨੂੰ ਇੱਥੇ ਕੰਪਲੀਟ ਕਰਾਂਗੇ।
ਪਰ ਹੈ ਬਹੁਤ ਸ਼ਾਨਦਾਰ ਹੋ ਗਿਆ ਹੁਣ ਕੰਮ, ਬਹੁਤ ਵਧੀਆ ਹੋ ਗਿਆ, ਬਣ ਗਿਆ। ਆ ਪੱਥਰ ਪੁੱਥਰ ਬਹੁਤ ਸੋਹਣੇ ਚਿਣਤੇ ਤੁਸੀਂ। ਲਓ ਜੀ, ਫਾਈਨਲੀ ਜਿਸ ਦਾ ਇੰਤਜ਼ਾਰ ਸੀ ਸਾਨੂੰ ਪਿਛਲੇ ਸਾਲ ਤੋਂ, ਅੱਜ ਉਹ ਬਣ ਕੇ ਰੈਡੀ ਹੋ ਗਿਆ। ਚਲੋ ਹੁਣ ਤੁਹਾਨੂੰ ਦਿਖਾਉਂਦਾ ਆ, ਦੱਸਿਓ ਫਿਰ ਤੁਹਾਨੂੰ ਕਿੱਦਾਂ ਲੱਗਿਆ। ਆਹ ਦੇਖੋ ਜੀ, ਬਣ ਕੇ ਰੈਡੀ ਆ। ਇਹ ਕ੍ਰੈਡਿਟ ਆ ਦੋਵਾਂ ਮੁੰਡਿਆਂ ਨੂੰ ਜਾਂਦਾ, ਇਹ ਆਏ ਆ ਇੰਡੀਆ ਤੋਂ, ਬਣਾਉਣ ਆਏ ਸੀ ਇਹ। ਜੋਰਾ ਬੈਠਾ ਆ, ਇੰਜੋਏ ਕਰ ਰਿਹਾ। ਜੋਰੇ, ਕਿੱਦਾਂ, ਵਧੀਆ ਲੱਗਾ?
ਸੋਹਣਾ ਜੋਰੇ, ਕਿੱਦਾਂ ਲੱਗਾ? ਪਸੰਦ ਆਇਆ ਜੋਰੇ ਨੂੰ।
ਦੇਖੋ ਜੀ, ਪੂਰਾ ਦਿਖਾਉਂਦਾ ਇੱਥੋਂ ਜਾ ਕੇ ਪਿੱਛੋਂ।
ਇਹਨੂੰ ਵਧੀਆ ਲੱਗਦਾ।
ਸੋਹਣਾ ਲੱਗਾ।
ਕਮਾਲ ਕਰਤੀ ਵੇ ਮੁੰਡਿਓ,
ਇਹ ਹੁਣ
thank you ਬਹੁਤ ਬਹੁਤ ਤੁਹਾਡਾ।
Welcome welcome ਭਾਜੀ।
Welcome ਭਾਜੀ।
ਲੋ ਜੀ, ਹੁਣ ਅਸੀਂ ਲੱਗੇ ਆ ਬਲੌਗ ਦੀ ਸਮਾਪਤੀ ਕਰਨ, ਤੇ ਤੁਸੀਂ ਦੱਸਿਓ ਸਾਨੂੰ ਕਿੱਦਾਂ ਦਾ ਲੱਗਿਆ ਜਿਹੜਾ ਅਸੀਂ ਪ੍ਰੋਜੈਕਟ ਬਣਾਇਆ, ਤੇ ਮੁੰਡਿਆਂ ਨੂੰ ਐਪਰੀਸ਼ੀਏਟ ਕਰਿਓ ਇੰਡੀਆ ਵਾਲਿਆਂ ਨੂੰ। ਚਲੋ ਫਿਰ ਠੀਕ ਆ ਜੀ, ਹੁਣ ਮਿਲਦੇ ਆ ਕਿਤੇ ਅਗਲੇ ਨਵੇਂ ਬਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। Okay, bye bye, take care, ਰੱਬ ਰਾਖਾ।